ਆਹ ਇਹਦਾ ਆਲਾ ਦੁਆਲਾ ਆ। ਇੱਥੇ ਸ਼ਾਇਦ ਕਿਸੇ ਟਾਈਮ ਦੇ ਉੱਤੇ ਨਿਸ਼ਾਨ ਸਾਹਿਬ ਝੂਲਦਾ ਹੋਊਗਾ, ਕਿਉਂਕਿ ਥੜਾ ਸਾਹਿਬ ਕੁਛ ਉਸ ਤਰ੍ਹਾਂ ਦਾ ਬਣਿਆ। ਉਸੇ ਮਹਾਰਾਜੇ ਰਣਜੀਤ ਸਿੰਘ ਦੀ ਯਾਦਗਾਰ ਆ ਜਿਨੇ ਕਈ ਹਿੰਦੂ ਮੰਦਰਾਂ ਦੇ ਉੱਤੇ ਸੋਨਾ ਚੜਵਾਇਆ ਹੈ, ਜਿਨੇ ਮਸਜਿਦਾਂ ਦੇ ਉੱਤੇ ਸੋਨਾ ਚੜਵਾਇਆ ਹੈ। ਇੱਕ ਸਮੇਂ ਇਸ ਥਾਂ ਦੇ ਉੱਤੇ ਦੁਨੀਆ ਇਨਸਾਫ ਦੀ ਆਸ ਲੈ ਕੇ ਆਉਂਦੀ ਹੋਊਗੀ। ਅੱਜ ਸ਼ਾਇਦ ਇਹ ਇਮਾਰਤ ਖੁਦ ਇਨਸਾਫ ਮੰਗਣ ਡਈ ਹੈ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਰਦੇ ਤੁਰਦੇ ਅੱਜ ਅਸੀਂ ਜਾ ਰਹੇ ਹਾਂ maharaja ranjit singh ਦੀ ਅਦਾਲਤ ਦੇ ਵਿੱਚ। ਉਸ ਤਰੀਕੇ ਨਾਲ ਨਹੀਂ, maharaja ranjit singh ਦੀ ਬਾਰਾਂਦਰੀ ਵੀ ਕਿਹਾ ਜਾਂਦਾ ਆ ਤੇ ਅਦਾਲਤ ਵੀ ਕਿਹਾ ਜਾਂਦਾ ਹੈ, ਯਾਨੀ ਕਿ ਕੋਰਟ। ਸੋ ਅੱਜ ਆਪਾਂ ਉੱਥੇ ਜਾ ਰਹੇ ਹਾਂ ਜੀ, ਜਾ ਕੇ ਵੇਖਦੇ ਹਾਂ ਕਿਸ ਹਾਲਾਤ ਦੇ ਵਿੱਚ ਆ ਸ਼ੇਰੇ ਪੰਜਾਬ maharaja ranjit singh ਦੀ ਅਦਾਲਤ। ਇੱਕ ਸਮੇਂ ਤੇ ਜੋ ਪੂਰੇ ਪੰਜਾਬ ਦਾ ਮਹਾਰਾਜਾ ਸੀ, ਦਿੱਲੀ ਤੋਂ ਲੈ ਕੇ ਕਾਬਲ ਕੰਧਾਰ ਤੱਕ ਜਿਹਦਾ ਰਾਜ ਸੀ, ਅੱਜ ਉਸ ਮਹਾਰਾਜੇ ਦੀਆਂ ਯਾਦਗਾਰਾਂ ਕਿਸ ਹਾਲਾਤ ਦੇ ਵਿੱਚ ਆ। ਉਹ ਚਲੋ ਚੱਲ ਕੇ ਤੇ ਆਪਾਂ ਵੇਖਦੇ ਹਾਂ। ਇਹ ਰਸਤਾ ਆ ਦੁਨੀਆ ਦੇ ਸਭ ਤੋਂ ਕਾਮਯਾਬ ਸ਼ਾਸਕ, ਸਭ ਤੋਂ ਕਾਮਯਾਬ ਮਹਾਰਾਜਾ ਸ਼ੇਰੇ ਪੰਜਾਬ maharaja ranjit singh ji ਦੇ ਅਦਾਲਤ ਨੂੰ ਜਾਣ ਵਾਲਾ ਰਸਤਾ। ਆ ਲਾਗੇ ਅੰਬਾਂ ਦੇ ਬਾਗ ਆ। ਆ ਇੱਧਰ ਥੋੜੀ ਜਿਹੀ ਵਸੋਂ ਆ ਪਰਲੇ ਬੰਨੇ, ਆ ਸਾਹਮਣੇ ਵੀ ਥੋੜੀ ਜਿਹੀ ਵਸੋਂ ਆ। ਇਹਨਾਂ ਹਾਲਾਤਾਂ ਦੇ ਵਿੱਚ ਆ ਸ਼ੇਰੇ ਪੰਜਾਬ maharaja ranjit singh ਦੀ ਅਦਾਲਤ, ਜਾਂ ਜਿਹਨੂੰ maharaja ranjit singh ਦੀ ਬਾਰਾਂਦਰੀ ਵੀ ਕਿਹਾ ਜਾਂਦਾ। ਉਹ ਮਹਾਨ ਮਹਾਰਾਜਾ ਜਿਹੜਾ ਇੱਕ ਸਮੇਂ ਦਿੱਲੀ ਤੋਂ ਲੈ ਕੇ ਕਾਬਲ ਕੰਧਾਰ ਤੱਕ ਰਾਜ ਕਰਦਾ ਸੀ ਤੇ ਦਿੱਲੀ ਤੋਂ ਕਾਬਲ ਕੰਧਾਰ ਦੇ ਨਾਲ ਨਾਲ ਉਹ ਸਾਰੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦਾ ਸੀ। ਉਸ ਮਹਾਰਾਜੇ ਦੀ ਨਿਸ਼ਾਨੀ ਇਹਨਾਂ ਹਾਲਾਤਾਂ ਦੇ ਵਿੱਚ ਹੈ।
ਮਮਾ ਅੰਦਰ ਚੱਲੀਏ।
ਆਹ ਹਾਲਾਤ ਆ, ਛੱਤਾਂ ਟੁੱਟੀਆਂ ਪਈਆਂ।
ਅੰਦਰ ਕੀ ਹੈ ਮੰਮਾ?
ਆ ਪੁਰਾਣੀ ਮੀਨਾਕਾਰੀ ਜਿਹੜੀ ਕੁਛ ਕੁਛ ਜਿਹੜੀ ਬਚੀ ਹੈ।
ਹੈਲੋ। ਛੱਤਾਂ ਟੁੱਟੀਆਂ, ਬੁਰਾ ਹਾਲ। ਤੁਹਾਨੂੰ ਦੇਣਾ ਆਉਂਦਾ ਜੋ ਪਾਪਾ ਇੱਧਰ ਵੇਖ।
ਧਿਆਨ ਨਾਲ, ਧਿਆਨ ਨਾਲ ਪੁੱਤ।
ਅਲਮਾਰੀ ਅੱਗੇ ਜਾਓ।
ਆਹ ਹਾਲਾਤ ਬਣ ਗਏ ਆ। ਇੱਥੇ ਵੇਖੋ ਆ ਨਸ਼ੇ ਦਾ ਅੱਡਾ। ਸ਼ਰਮ ਆਉਣੀ ਚਾਹੀਦੀ ਆ ਸਾਨੂੰ ਸਾਰੇ ਪੰਜਾਬੀਆਂ ਨੂੰ, ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਕਮੇਟੀਆਂ ਨੂੰ, ਸਾਡੀਆਂ ਜਥੇਬੰਦੀਆਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਆਹ ਹਾਲਾਤ ਆ ਸ਼ੇਰੇ ਪੰਜਾਬ ਦੇ ਅਦਾਲਤ ਦੇ। ਇਸ ਥਾਂ ਦੇ ਉੱਤੇ ਇੱਕ ਸਮੇਂ ਇਸ ਥਾਂ ਦੇ ਉੱਤੇ ਦੁਨੀਆ ਇਨਸਾਫ ਦੀ ਆਸ ਲੈ ਕੇ ਆਉਂਦੀ ਹੋਊਗੀ। ਅੱਜ ਸ਼ਾਇਦ ਇਹ ਇਮਾਰਤ ਖੁਦ ਇਨਸਾਫ ਮੰਗਣ ਡਈ ਆ, ਇਨਸਾਫ ਮੰਗਣ ਡਈ ਆ ਸਾਰੇ ਪੰਜਾਬੀਆਂ ਤੋਂ, ਸਾਰੇ ਪੰਜਾਬ ਤੋਂ, ਕਿਉਂਕਿ maharaja ranjit singh ਸਿਰਫ ਸਿੱਖਾਂ ਦਾ ਰਾਜਾ ਨਹੀਂ ਸੀ, ਉਹ ਸਾਰੇ ਪੰਜਾਬੀਆਂ ਦਾ ਰਾਜਾ ਸੀ, ਪੰਜਾਬ ਦਾ ਰਾਜਾ ਸੀ। ਇਹ ਉਸੇ ਮਹਾਰਾਜੇ ਰਣਜੀਤ ਸਿੰਘ ਦੀ ਯਾਦਗਾਰ ਆ ਜਿਹਨੇ ਕਈ ਹਿੰਦੂ ਮੰਦਰਾਂ ਦੇ ਉੱਤੇ ਸੋਨਾ ਚੜਵਾਇਆ ਹੈ, ਜਿਹਨੇ ਮਸਜਿਦਾਂ ਦੇ ਉੱਤੇ ਸੋਨਾ ਚੜਵਾਇਆ ਹੈ, ਪਰ ਅੱਜ ਦੀ ਆਪਣੀ ਵਿਰਾਸਤ ਖੰਡਰ ਹਾਲਤ ਦੇ ਵਿੱਚ ਹੈ। ਆਹ ਹਾਲਾਤ ਨੇ।
ਮੈਨੂੰ ਵੀ ਅੱਗੇ ਰੱਖਣ ਦਾ ਵੀ ਬੁਰਾ ਹਾਲ ਹੈ।
ਇਸ ਥਾਂ ਤੇ ਕਿਤੇ ਦੀਵਾਨ ਲੱਗਦੇ ਹੋਣਗੇ, ਕਿਤੇ ਤਖਤ ਡਾਹ ਕੇ maharaja ranjit singh ਬਹਿੰਦੇ ਹੋਣਗੇ, ਇਨਸਾਫ ਕਰਦੇ ਹੋਣਗੇ ਦੁਨੀਆ ਦਾ।
ਚੱਲ ਉੱਪਰ ਰਹਿਣ ਦੋ, ਉੱਪਰ ਕਰਨਾ ਬਸ ਇੱਥੇ ਤੱਕ ਹੀ ਹੈ। ਮੁੜ ਕੇ ਪਾਸੇ ਜਾ ਕੇ ਬੱਚਿਆਂ ਦਾ ਦੀਵਾਨ ਲੱਗਦੇ ਹੋਣਗੇ, ਕੋਈ ਕੁਛ ਹੁੰਦਾ ਹੋਊਗਾ। ਤੇ ਅੱਜ ਇਸ ਜਗ੍ਹਾ ਨੂੰ ਕੋਈ ਵੇਖਣਾ ਵੀ ਪਸੰਦ ਨਹੀਂ ਕਰਦਾ।
ਜਿਹੜੀ ਜਗ੍ਹਾ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਇਨਸਾਫ ਦਿੱਤਾ,
ਤੇ ਅੱਜ ਇਸ ਜਗ੍ਹਾ ਨੂੰ ਕੋਈ ਵੇਖਣਾ ਵੀ ਪਸੰਦ ਨਹੀਂ ਕਰਦਾ।
ਅੱਜ ਉਸੇ ਜਗ੍ਹਾ ਦੇ ਨਾਲ ਹੀ ਨਾਇਨਸਾਫੀ ਹੋਣ ਡਈ ਹੈ।
ਮਹਾਰਾਜਾ ਦਾ ਤਖਤ।
ਆ ਪੁਰਾਣੀ ਕੁਛ ਮੀਨਾਕਰੀ ਅਜੇ ਵੀ ਨਜ਼ਰ ਆਉਂਦੀ।
ਕਿਤੇ ਕਿਤੇ ਨਜ਼ਰ ਆਉਂਦੀ।
ਆ ਜਿਹੜਾ ਵਿੱਚ ਭਰਿਆ ਹੁੰਦਾ ਸੀ ਨਾ, ਇਹ ਚੂਨਾ ਹੁੰਦਾ ਸੀ, ਸੀਮੈਂਟ ਨਹੀਂ ਹੁੰਦਾ ਉਸ ਟਾਈਮ ਤੇ।
ਹੂੰ।
ਇਹ ਕਿੰਨਾ ਮਜ਼ਬੂਤ ਆ ਵੀ ਇੰਨੇ 100 ਸਾਲਾਂ ਬਾਅਦ ਅਜੇ ਵੀ ਉੱਦਾਂ ਹੀ ਖੜਾ। ਹਾਲਾਂਕਿ ਇਹਨੂੰ ਰਿਪੇਅਰ ਨਹੀਂ ਮਿਲੀ 1 ਰੁਪਈਏ ਦੀ ਵੀ। ਆਹ ਆ ਉਹ ਸਿਲ ਜਿਹਦੇ ਉੱਤੇ maharaja ranjit singh ਆਪਣਾ ਤਖਤ ਲਾ ਕੇ ਬਹਿੰਦੇ ਹੁੰਦੇ ਸੀ। ਇਸ ਸਿਲ ਦੇ ਉੱਤੇ ਬਹਿੰਦੇ ਹੁੰਦੇ ਸੀ maharaja ranjit singh. ਇਹ ਹੀ ਉਹਨਾਂ ਦਾ ਕੋਟ, maharaja ranjit singh ਦੀ ਅਦਾਲਤ, ਜਿਹੜੀ ਅੱਜ ਖੰਡਰ ਬਣ ਚੁੱਕੀ ਹੈ। ਆਹ ਦੇਖੋ, ਆਹ ਸਟੈਪ ਵੀ ਬਣਿਆ ਇੱਥੇ, ਇੱਥੋਂ ਐ ਚੜ੍ਹਨ ਵਾਸਤੇ ਆਹ ਸਟੈਪ ਬਣਿਆ। ਆ ਇੱਥੇ ਤਖਤ ਹੁੰਦਾ ਸੀ ਉਹਨਾਂ ਦਾ। ਆਹ ਹਾਲਾਤ ਬਣ ਗਏ ਆ। ਹੁਣ ਇੱਥੇ ਕੁਛ ਨਸ਼ੇੜੀ ਆਉਣ ਡਿਆ ਸੀ ਐ ਨੂੰ, ਮੇਰੇ ਖਿਆਲ ਨਾਲ ਨਸ਼ਾ ਨੁਸ਼ਾ ਕਰਨ ਵਾਸਤੇ ਆਉਣ ਡਏ ਹੋਣੇ ਆ, ਪਰ ਉਹਨਾਂ ਨੇ ਵੇਖਿਆ ਸਾਨੂੰ ਵੀਡੀਓ ਵੂਡੀਓ ਬਣਾਉਂਦਿਆਂ ਨੂੰ ਤਾਂ ਉਹ ਵਾਪਸ ਮੁੜ ਗਏ। ਸਰਕਾਰਾਂ ਨਹੀਂ ਕੁਛ ਕਰਦੀਆਂ, ਹੋਰ ਕੋਈ ਕੁਛ ਨਹੀਂ ਕਰਦਾ, ਘੱਟੋ ਘੱਟ ਆਪਾਂ ਇੰਨਾ ਕਰ ਸਕਦੇ ਹਾਂ ਕਿ ਆਪਾਂ ਇੱਥੇ ਆਉਣਾ ਜਾਣਾ ਸ਼ੁਰੂ ਕਰੀਏ। ਜਦੋਂ ਹੁਣੇ ਤੁਹਾਨੂੰ ਦੱਸਿਆ ਕਿ ਦੋ ਨਸ਼ੇੜੀ ਸਾਨੂੰ ਵੇਖ ਕੇ ਮੁੜ ਗਏ ਵਾਪਸ। ਜਿੱਥੇ ਸੰਗਤਾਂ ਆਉਂਦੀਆਂ ਜਾਂਦੀਆਂ ਰਹਿਣ, ਘੱਟੋ ਘੱਟ ਫੇਰਾ ਵੱਜਦਾ ਰਵੇ, ਤਾਂ ਆਹ ਜਿਹੜੀ ਬੇਅਦਬੀ ਹੋਣ ਡਈ ਆ, ਖਾਲਸਾ ਰਾਜ ਦੀ ਬੇਅਦਬੀ ਹੋਣ ਡਈ ਆ, maharaja ranjit singh ਦੀ ਜਿਹੜੀ ਬੇਅਦਬੀ ਹੋਣ ਡਈ ਆ, ਘੱਟੋ ਘੱਟ ਉਹ ਤਾਂ ਰੋਕ ਸਕਦੀ ਆ। ਜੇ ਆਪਾਂ ਕਹਿੰਦੇ ਆ ਕਿ ਆਪਾਂ ਨਹੀਂ ਕੋਈ ਕਰ ਸਕਦੇ, ਆਪਾਂ ਪੈਸੇ ਵੀ ਨਹੀਂ ਲਾ ਸਕਦੇ, ਆਪਾਂ ਕੁਛ ਨਹੀਂ ਕਰ ਸਕਦੇ, ਘੱਟੋ ਘੱਟ ਆ ਤਾਂ ਸਕਦੇ ਹਾਂ ਇੱਥੇ, ਇੱਕ ਫੇਰਾ ਤਾਂ ਮਾਰ ਸਕਦੇ ਹਾਂ। ਇੰਨੇ ਨਾਲ ਹੀ ਥੋੜ੍ਹੀ ਸਾਂਭੀ ਰਹੂ ਤੇ ਜਦੋਂ ਆਉਣਾ ਜਾਣਾ ਸ਼ੁਰੂ ਕਰੋਗੇ ਤੇ ਆਪਣੇ ਆਪ ਹੀ ਇੱਥੇ ਕੋਈ ਨਾ ਕੋਈ ਦੇਖਭਾਲ ਵਾਸਤੇ ਵੀ ਰਹੂਗਾ। ਜੇ ਕਿਤੇ ਅੰਬਰਾਂ 'ਚ ਬੈਠਾ maharaja ranjit singh ਸਾਨੂੰ ਵੇਂਹਦਾ ਹੋਊਗਾ, ਆਪਣੀ ਇਸ ਬਣਾਈ ਯਾਦਗਾਰ ਨੂੰ ਵੇਂਹਦਾ ਹੋਊਗਾ, ਤਾਂ ਮੇਰੇ ਖਿਆਲ ਦੇ ਨਾਲ ਲਾਹਣਤਾਂ ਤਾਂ ਜ਼ਰੂਰ ਪਾਉਂਦਾ ਹੋਊਗਾ। ਕਹਿੰਦਾ ਹੋਊਗਾ, ਕਿ ਪੰਜਾਬੀਓ, ਮੈਂ ਦਿੱਲੀ ਤੋਂ ਲੈ ਕੇ ਕਾਬਲ ਕੰਧਾਰ ਤੱਕ ਰਾਜ ਕਰ ਲਿਆ, ਮੈਂ ਇੰਨੀਆਂ ਯਾਦਗਾਰਾਂ ਬਣਾਤੀਆਂ, ਮੰਦਰ ਬਣਾਤੇ, ਮਸਜਿਦਾਂ ਬਣਾਤੀਆਂ, ਗੁਰਦੁਆਰੇ ਬਣਾਤੇ। ਤੁਸੀਂ ਜਿਹੜੇ ਅੱਜ ਦੇ ਸਿੱਖ, ਜਿਹੜੇ ਅੱਜ ਦੇ ਪੰਜਾਬੀ ਸਿੱਖ ਨਹੀਂ, ਮੈਂ ਇੱਥੇ ਪੰਜਾਬੀ ਕਹੂੰਗਾ, ਕਿਉਂਕਿ maharaja ranjit singh ਇਕੱਲਾ ਸਿੱਖਾਂ ਦਾ ਮਹਾਰਾਜਾ ਨਹੀਂ ਸੀ, ਉਹ ਪੂਰੇ ਪੰਜਾਬ ਦਾ ਮਹਾਰਾਜਾ ਸੀ। ਅੱਜ ਉਹ ਲਾਹਣਤਾਂ ਪਾਉਂਦਾ ਹੋਊਗਾ ਕਿ ਪੰਜਾਬੀਓ ਤੁਸੀਂ ਬਣਾਉਣ ਜੋਗੇ ਤਾਂ ਕੁਛ ਨਹੀਂ ਆ, ਘੱਟੋ ਘੱਟ ਮੇਰੀਆਂ ਬਣਾਈਆਂ ਚੀਜ਼ਾਂ ਤਾਂ ਸਾਂਭ ਲੈਂਦੇ, ਇਹਨਾਂ ਦੀ ਬੇਅਦਬੀ ਤਾਂ ਨਾ ਹੁੰਦੀ। ਜਿਹੜਾ ਇੱਥੇ ਨਸ਼ੇ ਦਾ ਅੱਡਾ ਬਣਿਆ, ਜਿਹੜੇ ਟੀਕੇ ਲੱਗਦੇ ਇੱਥੇ, ਉਹ ਤਾਂ ਘੱਟੋ ਘੱਟ ਰੋਕ ਲਓ। ਆਹ ਇਹਦਾ ਆਲਾ ਦੁਆਲਾ ਆ, ਇੱਥੇ ਸ਼ਾਇਦ ਕਿਸੇ ਟਾਈਮ ਦੇ ਉੱਤੇ ਨਿਸ਼ਾਨ ਸਾਹਿਬ ਝੂਲਦਾ ਹੋਊਗਾ, ਕਿਉਂਕਿ ਥੜਾ ਸਾਹਿਬ ਕੁਛ ਉਸ ਤਰ੍ਹਾਂ ਦਾ ਬਣਿਆ। ਇਹ ਚੀਜ਼ ਵੇਖ ਕੇ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਜੋ ਪਰਮਾਤਮਾ ਕਰਦਾ ਉਹ ਚੰਗਾ ਹੀ ਕਰਦਾ ਆ। ਪਰਮਾਤਮਾ ਨੇ ਸਹੀ ਕੀਤਾ। ਸਾਡੇ ਖਾਲਸਾ ਰਾਜ ਦੀ ਰਾਜਧਾਨੀ, ਸਾਡੀਆਂ ਅਹਿਮ ਯਾਦਗਾਰਾਂ, ਸਾਡੇ ਇਤਿਹਾਸ ਦੇ ਅੰਸ਼ ਪਾਕਿਸਤਾਨ ਵਿੱਚ ਚਲੇ ਗਏ। ਕਿਉਂਕਿ ਜੇ ਇਹਨਾਂ ਇਮਾਰਤਾਂ ਨੂੰ ਵੇਖੀਏ ਤਾਂ ਪਾਕਿਸਤਾਨ ਵਾਲਿਆਂ ਵਾਸਤੇ ਦਿਲੋਂ ਧੰਨਵਾਦ ਨਿਕਲਦਾ, ਉਹਨਾਂ ਨੇ ਜਿਹੜੀਆਂ ਸਾਡੀਆਂ ਵਿਰਾਸਤਾਂ ਸਾਂਭ ਕੇ ਰੱਖੀਆਂ। ਅੱਜ ਤੁਸੀਂ ਲਾਹੌਰ ਦਾ ਕਿਲ੍ਹਾ ਵੇਖੋ ਜਾ ਕੇ, ਤੇ ਸਾਡੇ ਕੋਲ ਬਚੀਆਂ ਜਿਹੜੀਆਂ ਛੋਟੀਆਂ-ਛੋਟੀਆਂ ਯਾਦਗਾਰਾਂ, ਸਾਡੇ ਤੋਂ ਇਹ ਛੋਟੀਆਂ ਜਿਹੀਆਂ ਯਾਦਗਾਰਾਂ ਨਹੀਂ ਸਾਂਭੀਆਂ ਗਈਆਂ, ਕਿਲ੍ਹਾ ਅਸੀਂ ਕਿੱਥੋਂ ਸਾਂਭ ਲੈਣਾ ਸੀ। ਸੋ ਪਾਕਿਸਤਾਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀਆਂ ਯਾਦਗਾਰਾਂ ਸਾਂਭ ਕੇ ਰੱਖੀਆਂ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਆ। ਅਸੀਂ ਸਿਰਫ ਫੁਕਰੀਆਂ ਜੋਗੇ ਹਾਂ, ਗੱਲਾਂ ਜੋਗੇ ਹਾਂ, maharaja ranjit singh ਦੇ ਨਾਮ ਦੇ ਉੱਤੇ ਫੜਾਂ ਮਾਰਨ ਜੋਗੇ ਹਾਂ, ਪਰ ਉਹਦੀਆਂ ਯਾਦਗਾਰਾਂ ਸਾਂਭਣ ਜੋਗੇ ਨਹੀਂ ਆ। ਸੋ ਚਲੋ ਦੋਸਤੋ, ਹੁਣ ਚੱਲਦੇ ਹਾਂ ਇੱਥੋਂ। ਅੱਜ ਦਾ ਇਹ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਕਿ ਜਿੰਨੇ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚੂਗੀ, ਉਹ ਇਸ ਗੱਲ ਦੇ ਉੱਤੇ ਗੌਰ ਜ਼ਰੂਰ ਕਰਨਗੇ। ਅਜੇ ਵੀ ਵੇਲਾ ਆ, ਪੁਰਖਿਆਂ ਦੀਆਂ ਲਾਹਣਤਾਂ ਤੋਂ ਬਚ ਜਾਈਏ, ਇੱਥੇ ਘੱਟੋ ਘੱਟ ਆਉਣਾ ਜਾਣਾ ਸ਼ੁਰੂ ਕਰੀਏ। ਆਉਣ ਜਾਣ ਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ। ਬਾਕੀ ਸਰਕਾਰਾਂ ਨੂੰ ਤੇ ਸਾਡੀਆਂ ਜਥੇਬੰਦੀਆਂ ਨੂੰ ਬੇਨਤੀ ਆ, ਜੋ ਬਣਿਆ ਉਹਨੂੰ ਸਾਂਭ ਲਓ।
ਸਾਡੇ ਆਉਣ ਨਾਲ ਘੱਟੋ ਘੱਟ ਹੋਰ ਕੋਈ ਨੀ ਤੇ ਨਸ਼ੇੜੀਆਂ ਦੇ ਆਉਣ ਜਾਣ ਦਾ ਥੋੜਾ ਫ਼ਰਕ ਤੇ ਪਊਗਾ ਨਾ।
ਹਾਂ, ਹੁਣ ਇਹ ਆਪਾਂ ਨੇ ਜਿਸ ਤਰ੍ਹਾਂ ਵੇਖ ਕੇ ਉੱਥੇ ਦੋ ਜਣੇ ਜਿਹੜੇ ਉਹ ਮੁੜ ਗਏ ਸੀ, ਪਰ ਹੁਣ ਦੋ ਚਾਰ ਜਣੇ ਫੇਰ ਗਏ ਅੰਦਰ।
ਹਾਂ।
ਹੁਣ ਆਪਾਂ ਕਹਿ ਨਹੀਂ ਸਕਦੇ ਨਸ਼ਾ ਕਰਨ ਗਏ, ਕੀ ਕਰਨ ਗਏ ਆ।
ਪਰ ਚਲੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਰਕਾਰਾਂ ਤੱਕ ਪਹੁੰਚ ਸਕੇ, ਸਾਡੀ ਵਿਰਾਸਤ ਨੂੰ ਸਾਂਭ ਸਕੀਏ, ਸ਼ਾਇਦ ਕੋਈ ਜੇ ਦੇਖਭਾਲ ਇਹਦੀ ਹੋ ਜਾਵੇ। ਬਾਕੀ ਕੋਈ ਖਾਸ ਉਮੀਦ ਹੈ ਨਹੀਂ ਆ ਇਸ ਤੰਤਰ ਤੋਂ, ਪਰ ਫਿਰ ਵੀ ਆਪਾਂ ਆਪਣਾ ਫਰਜ਼ ਅਦਾ ਕਰੀਏ, ਵੀਡੀਓ ਸ਼ੇਅਰ ਕਰੀਏ। ਸੋ ਮਿਲਦੇ ਹਾਂ ਜੀ ਕਿਸੇ ਨਵੀਂ ਜਗ੍ਹਾ ਦੇ ਉੱਤੇ, ਕਿਸੇ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।